ਨਵਰਾਤਰਿਆਂ 'ਦੇ ਦਿਨਾਂ ਚ ਇਹ ਪੰਜ ਗਲਤੀਆਂ ਕਦੀ ਨਾ ਕਰਨਾ, ਨਹੀਂ ਤੇ ਪਰਿਵਾਰ ਨੂੰ ਭਾਰੀ ਸੰਕਟ ਦਾ ਸਾਹਮਣਾ ਕਰਨਾ ਪਏਗਾ। ਸੰਤ ਜੀ ਕਿਉਂ ਰੋਕਦੇ ਸੀ ਭਰਮਾਂ ਤੋਂ? The Gyan Tv channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਤਿਗੁਰੂ ਦੀ ਪਾਵਨ ਬਾਣੀ ਵਿੱਚ ਇੱਕ ਆਪਾਂ ਸ਼ਬਦ ਪੜ੍ਹਦੇ ਹਾਂ। ਸਤਿਗੁਰੂ ਕਹਿੰਦੇ, ਹੁਕਮ ਹੋਵੈ ਤਾਂ ਨਿਰਮਲ ਹੋਵੈ, ਹਉਮੈ ਵਿੱਚ ਹੋ ਜਾਏ। ਪਾਤਸ਼ਾਹ ਕਹਿੰਦੇ ਹੁਕਮ ਹੋਵੈ, ਹੁਕਮ ਭਾਵ ਕੀ? ਉਹ ਸਤਿਗੁਰੂ ਦੀ ਕਿਰਪਾ, ਉਹ ਪਾਤਸ਼ਾਹ ਦੀ ਜਿਹੜੀ ਮਿਹਰਾਮਤ ਹੈ ਨਾ, ਕਹਿੰਦੇ ਉਹ ਫਿਰ ਇੰਜ ਵਰਤਦੀ ਹੈ, ਕਹਿੰਦੇ ਉਹਨੂੰ ਕੋਈ ਵੀ ਖਤਮ ਨਹੀਂ ਕਰ ਸਕਦਾ, ਉਹਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਉਹ ਪਤਾ ਕਿਵੇਂ? ਪਾਤਸ਼ਾਹ ਜੀ ਕਹਿੰਦੇ ਪਰਮਾਤਮਾ ਦੀ ਰਜ਼ਾ ਹੋਈ, ਮਨੁੱਖ ਗੁਰੂ ਦੀ ਸ਼ਰਨ ਪੈਂਦਾ ਹੈ, ਉਹਦਾ ਮਨ ਪਵਿੱਤਰ ਹੋ ਜਾਂਦਾ ਹੈ, ਉਹਦੇ ਅੰਦਰੋਂ ਹਉਮੈ ਦੂਰ ਹੋ ਜਾਂਦੀ ਹੈ ਤੇ ਉਹ ਆਤਮਿਕ ਅਡੋਲਤਾ ਦੇ ਵਿੱਚ ਟਿਕ ਕੇ ਗੁਰੂ ਦੇ ਉਪਦੇਸ਼ ਦਾ ਆਨੰਦ ਮਾਣਦਾ ਹੈ। ਪਿਆਰਿਓ, ਕਿਉਂਕਿ ਜਦੋਂ ਆਪਾਂ ਗੁਰੂ ਦੀ ਸੁਣਾਂਗੇ, ਮੰਨੇ ਕੀ ਗਤ ਕਹੀ ਨਾ ਜਾਏ। ਪਾਤਸ਼ਾਹ ਕਹਿੰਦੇ ਜਿਹੜਾ ਗੁਰੂ ਦੀ ਮੰਨ ਲੈਂਦਾ ਹੈ, ਉਹਦੀ ਅਵਸਥਾ ਨੂੰ, ਉਹਦੀ ਗਤ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਕਹਿੰਦੇ ਉਹ ਤਾਂ ਐਸਾ ਨਾਮ ਹੈ, ਉਹਦਾ ਨਿਰੰਜਨ ਹੈ, ਨਿਰ ਪਲੱਸ ਅੰਜਨ, ਜਿਹੜਾ ਕਿ ਸਾਰੇ ਸੁੱਖ ਦੇਣ ਵਾਲਾ ਹੈ। ਜੇ ਕੋ ਮਨ ਜਾਣੈ ਮਨ ਕੋਏ, ਜੇ ਕੋ ਭਾਵ ਜੇ ਕੋਈ ਮਨ ਦੇ ਵਿੱਚ ਉਹਨੂੰ ਮੰਨ ਲਵੇ, ਧਿਆ ਲਵੇ। ਜੇ ਕੋ ਮਨ ਜਾਣੈ ਮਨ ਕੋਏ, ਪਹਿਲੇ ਮਨ ਨੂੰ ਜਿਹੜਾ ਹੈ ਸ਼ਬਦ ਨੂੰ ਘੋਟ ਕੇ ਮਨ ਭਾਵ ਕਿ ਅੰਦਰ ਮੰਨ ਲਵੇ, ਤੇ ਮਨ ਜਾਣੈ ਮਨ ਕੋਏ, ਮਨ ਦੇ ਅੰਦਰ ਸਮਾ ਕੇ ਉਹਨੂੰ ਮੰਨ ਲਵੇ। ਜਿਵੇਂ ਕਹਿੰਦਾ ਫਲਾਣੇ ਨੇ ਮੇਰੀ ਗੱਲ ਮੰਨ ਲਈ, ਉਹ ਤੇ ਕਹਿਣਾ ਮੰਨਦਾ, ਤੇ ਉਹ ਕਹਿੰਦੇ ਵੀ ਜਿਹੜਾ ਗੁਰੂ ਦੀ ਗੱਲ ਨੂੰ ਮਨ 'ਚ ਵਸਾ ਲਏ, ਮੰਨ ਲਵੇ, ਕਹਿੰਦੇ ਉਹਦੇ ਤੇ ਗੁਰੂ ਦੀ ਕਿਰਪਾ ਜਿਹੜੀ ਹੈ ਹੋ ਜਾਂਦੀ ਹੈ। ਗੁਰਮੁਖ ਪਿਆਰਿਓ, ਆਪਾਂ ਜਿਹੜੀਆਂ ਬੇਨਤੀਆਂ ਕਰਨ ਲੱਗੇ ਸਾਂ ਨਰਾਤਰਿਆਂ ਦੇ ਦਿਨ, ਜਿਵੇਂ ਹੁਣ ਨਵਰਾਤਰੇ ਚੱਲ ਰਹੇ ਆ ਨਾ, ਇਹਨਾਂ ਦੇ ਵਿੱਚ ਪੰਜ ਗਲਤੀਆਂ ਕਦੇ ਵੀ ਆਪਾਂ ਦੇਖੋ, ਗੁਰਮਤਿ ਦਾ ਨਵਰਾਤਰਿਆਂ ਨਾਲ ਕੋਈ ਸੰਬੰਧ ਨਹੀਂ। ਮੈਂ ਫਿਰ ਸਪਸ਼ਟ ਕਰ ਦੇਵਾਂ, ਕਹਿਣ ਤੋਂ ਭਾਵ ਵੀ ਜਿਵੇਂ ਨਰਾਤਰਿਆਂ ਦੇ ਵਿੱਚ ਦੂਸਰੇ ਲੋਕ ਜਾਂ ਅਸੀਂ ਕਰਦੇ ਹਾਂ ਵੀ ਨਿੰਦਾ ਚੁਗਲੀ ਨਹੀਂ ਕਰਨੀ, ਮਾਸ ਮਿੱਟੀ ਨਹੀਂ ਖਾਣਾ ਜੀ, ਆਪਾਂ ਜੀ ਕੋਈ ਗਲਤ ਕੰਮ ਨਹੀਂ ਕਰਨਾ, ਗਲਤ ਥਾਂ ਤੇ ਨਹੀਂ ਜਾਣਾ, ਅੰਜ ਆਪਾਂ ਇਹ ਸਾਰੀਆਂ ਚੀਜ਼ਾਂ ਨਹੀਂ ਕਰਨੀਆਂ, ਬੜਾ ਬਚਾਅ ਰੱਖਦੇ ਆ ਨਾ ਸਾਡੇ ਜਿਹੜੇ ਕੁਝ ਵੀਰ ਨੇ, ਉਹ ਇੱਦਾਂ ਕਰਦੇ ਨੇ। ਚਲੋ ਚੰਗੀ ਗੱਲ ਹੈ। ਮੈਂ ਕਹਿੰਦਾ ਇਕੱਲੇ ਨਰਾਤਰਿਆਂ ਦੇ ਵਿੱਚ ਹੀ ਨਹੀਂ, ਜ਼ਿੰਦਗੀ ਦੇ ਵਿੱਚ ਹਰ ਵਾਰ ਸਾਨੂੰ ਇੱਦਾਂ ਦਾ ਜਿਹੜੇ ਸ਼ਡਿਊਲ ਬਣਾਉਣੇ ਚਾਹੀਦੇ ਨੇ ਵੀ ਭਾਈ ਮੈਂ ਗਲਤ ਨਹੀਂ ਕਰਨਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਕੜਾ ਕਿਉਂ ਪਹਿਨਾਇਆ?
ਕਿ ਸਿੱਖਾ, ਜਦੋਂ ਤੂੰ ਗਲਤ ਕਰਨ ਲੱਗੇ, ਆਪਣੇ ਹੱਥ ਗਲਤ ਕੰਮ ਵੱਲ ਵਧਾਵੇਂ ਤੇ ਤੈਨੂੰ ਕੜਾ ਦੇਖ ਕੇ ਯਾਦ ਆ ਜਾਏ ਵੀ ਨਹੀਂ, ਮੇਰੇ ਗੁਰੂ ਨੇ ਮੈਨੂੰ ਕੜਾ ਬਖਸ਼ਿਆ ਹੋਇਆ ਤੇ ਮੈਂ ਗਲਤ ਥਾਂ ਤੇ ਨਹੀਂ ਜਾਣਾ। ਕਹਿੰਦੇ ਤੈਨੂੰ ਗਲਤ ਕਰਨ ਤੋਂ ਪਹਿਲਾਂ ਗੁਰੂ ਚੇਤੇ ਆ ਜਾਏ ਤੇ ਕਹਿੰਦੇ ਗੁਰੂ ਦਾ ਚੇਤਾ ਆਉਂਦਿਆਂ ਸਾਰ ਤੂੰ ਗਲਤ ਮਾਰਗ ਤੋਂ ਵਾਪਸ ਪਰਤ ਆਵੇਂ। ਪਿਆਰਿਓ, ਸਤਿਗੁਰੂ ਮਹਾਰਾਜ ਨੇ ਕਕਾਰ ਸਾਨੂੰ ਬੜੇ ਮਹਿੰਗੇ ਜਾਂ ਇੰਝ ਕਹਿ ਲਓ ਵੀ ਇੱਕ ਸਿੱਖਿਆ ਦੇਣ ਦੇ ਲਈ, ਹਰ ਪਾਸਿਓਂ ਸਾਨੂੰ ਗਲਤ ਕਰਨ ਤੋਂ ਰੋਕਣ ਦੇ ਲਈ ਸਤਿਗੁਰਾਂ ਨੇ ਕਕਾਰ ਦਿੱਤੇ। ਕਦੇ ਸਮਾਂ ਬਣਿਆ ਤੇ ਆਪਾਂ ਇਸ ਵਿਸ਼ੇ ਤੇ ਜ਼ਰੂਰ ਬੇਨਤੀਆਂ ਸਾਂਝੀਆਂ ਕਰਾਂਗੇ। ਸਤਿਗੁਰੂ ਨੇ ਬੜੀ ਕਿਰਪਾ ਕੀਤੀ, ਸਤਿਗੁਰੂ ਮਹਾਰਾਜ ਜੀ ਦੀ ਬੜੀ ਰਹਿਮਤ ਹੋਈ, ਸਤਿਗੁਰੂ ਨੇ ਕਿਰਪਾ ਕਰਕੇ ਸਾਨੂੰ ਨਿਵਾਜਿਆ। ਤੇ ਸਿੱਖੋ, ਯਾਦ ਰੱਖਿਓ, ਜਿਹੜਾ ਗੁਰੂ ਦੀ ਕਿਰਪਾ ਰਹਿਮਤ ਨੂੰ ਸਮਝ ਲੈਂਦਾ ਹੈ, ਜਿਹੜਾ ਪਾਤਸ਼ਾਹ ਦੀ ਰਹਿਮਤ ਨੂੰ ਸਮਝ ਲੈਂਦਾ ਉਹ ਪਾਸ ਹੋ ਜਾਂਦਾ, ਤੇ ਬਾਕੀਆਂ ਦੀ ਤੇ ਗੱਲ ਹੀ ਛੱਡ ਦਿਓ। ਕਹਿੰਦੇ ਹਰੂਏ ਹਰੂਏ ਤਿਰ ਗਏ, ਡੂਬੇ ਜਿਨ ਸਿਰ ਭਾਰ। ਇਹਨਾਂ ਸ਼ਬਦਾਂ ਨੂੰ ਯਾਦ ਰੱਖਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।